ਪੰਜਾਬ ਸਰਕਾਰ ਮੁਰਦਾਬਾਦ, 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 ਪੰਜਾਬ ਸਰਕਾਰ, ਪੰਜਾਬ ਸਰਕਾਰ, ਪੰਜਾਬ ਸਰਕਾਰ।
ਰੋਜ਼ਨਾਮੇ 'ਚ ਲਿਖੀ ਆ ਆਈ ਭਾਜੀ, ਰੋਜ਼ ਰੋਜ਼ਨਾਮੇ 'ਚ ਲਿਖੀ ਆ ਕਾਰਵਾਈ, ਰੋਜ਼ਨਾਮੇ ਭਾਜੀ ਲਿਖੀ ਆ।
ਤਿੰਨ ਘੰਟੇ ਹੋ ਗਏ ਇੱਥੇ, ਤਿੰਨ ਘੰਟੇ ਹੋ ਗਏ ਇੱਥੇ ਖਲੋਤਿਆਂ ਨੂੰ।
ਦੇਖੋ ਪੱਟਾ ਨਹੀਂ ਰਬੜ ਭਾਜੀ ਲਿਖੋ ਆਪ ਉੱਥੇ ਜਾਣਾ ਵਾ।
ਦੋ ਮਿੰਟ ਲੱਗ ਗਏ, ਕੋਈ ਗੱਲ ਨਹੀਂ, ਜਿਹਦੇ
ਭਾਜੀ ਗਏ ਨੇ, ਸਾਨੂੰ ਸਾਨੂੰ ਵੀ ਸਾਰਾ ਪਤਾ ਵਾ।
ਡੇਢ ਘੰਟਾ ਮੈਨੂੰ ਹੋ ਗਿਆ ਇਹਨੂੰ ਤਾਂ ਗੁਆਂਢੀ ਆ ਮੈਂ।
ਰਬੜ ਲਿਖੋ,
ਇੱਥੇ ਕੀ ਕਰਨ ਕੇ ਕੋਈ ਕਿਸੇ ਦੀ ਸੁਣਾਈ ਕੋਈ ਨਹੀਂ ਇੱਥੇ। ਕਿਹੜੇ ਖੂਹ 'ਚ ਪੈ ਜੂ ਦੁਨੀਆ ਇੰਨਾ ਧੱਕਾ।
ਸਾਡਾ ਘਰੋਂ ਜੀ ਚੱਲ ਗਿਆ, ਹੁਣ ਰੋਡ ਜਾਮ ਹੋਇਆ ਕੋਈ ਨਹੀਂ ਆ। ਤੁਸੀਂ ਕਹਿੰਦੇ ਆ ਗਏ, ਤੁਸੀਂ ਕਹਿੰਦੇ ਆ ਗਏ, ਆ ਗਏ, ਆ ਗਏ ਕਰੀ ਜਾਂਦੇ ਜੇ। ਕੜੀ ਸਾਨੂੰ ਤੇ ਧੱਕਾ ਨਹੀਂ ਬੰਦੀ ਕਾਰਵਾਈ ਕਰਨ, ਗਰੀਬ ਬੰਦੇ ਵਿਚਾਰੇ ਬੱਚੇ ਨਾ।
ਇਹ ਕਾਰਵਾਈ ਕਰਦੇ ਆ ਹੁੰਦਾ ਨਾ
ਆਹ ਤਾਂ ਕੋਈ ਨਹੀਂ, ਆਪਾਂ ਖਲੋਤੇ ਇੱਥੇ।
ਥਾਣੇ ਥਾਣੇ ਬਿਆਨ ਦੋ ਜਿਵੇਂ ਕਿਤੇ ਬਿਆਨ।
ਤੁਸੀਂ ਲੈ ਆਵੋ, ਲਾਓ ਬਿਆਨ, ਲਾਓ ਬਿਆਨ, ਲਾਓ ਲਾਓ ਨਾ ਥਾਣੇ ਜਾ ਕੇ ਥੋੜਾ ਬਿਆਨ ਮੌਕੇ ਤੇ।
ਫਤਿਹਗੜ ਚੂੜੀਆਂ 'ਚ ਹੋਏ ਸੜਕ ਹਾਦਸੇ 'ਚ ਮਾਂ ਦੀ ਹੋਈ ਮੌਤ, ਲੜਕੀ ਹੋਈ ਜ਼ਖਮੀ। ਅਣਪਛਾਤੀ ਕਾਰ ਚਾਲਕ ਔਰਤ ਨੂੰ ਕੁਚਲ ਕੇ ਹੋਏ ਫਰਾਰ। ਪੁਲਿਸ ਵੱਲੋਂ ਕਾਰਵਾਈ ਨਾ ਹੋਣ ਤੇ ਪਰਿਵਾਰਕ ਮੈਂਬਰ ਭੜਕੇ, ਮੀਂਹ 'ਚ ਲਾਸ਼ ਨੂੰ ਸੜਕ ਤੇ ਰੱਖ ਕੇ ਕੀਤਾ ਚੱਕਾ ਜਾਮ ਅਤੇ ਕੀਤੀ ਪੁਲਿਸ ਵਿਰੁੱਧ ਨਾਅਰੇਬਾਜ਼ੀ। ਅੱਜ ਸ਼ਾਮ ਨੂੰ ਫਤਿਹਗੜ ਚੂੜੀਆਂ ਬਟਾਲਾ ਰੋਡ ਟੱਪਰੀਆਂ ਮੋੜ ਉੱਪਰ ਇੱਕ ਸੜਕ ਹਾਦਸੇ 'ਚ ਮਾਂ ਦੀ ਮੌਤ ਹੋ ਜਾਣ ਅਤੇ ਲੜਕੀ ਦੇ ਜ਼ਖਮੀ ਹੋ ਜਾਣ ਦੀ ਦੁਖਦਾਈ ਖਬਰ ਸਾਹਮਣੇ ਆਈ ਹੈ। ਇਸ ਸੰਬੰਧੀ ਮ੍ਰਿਤਕ ਗੁਰਮੀਤ ਕੌਰ ਬਤਾਲੀ ਸਾਲਾ ਪਤਨੀ ਗੁਰਭੇਜ ਸਿੰਘ ਵਾਸੀ ਪਿੰਡ ਆਜ਼ਮਪੁਰਾ ਥਾਣਾ ਫਤਿਹਗੜ੍ਹ ਚੂੜੀਆਂ ਆਪਣੀ ਬੇਟੀ ਇੰਦਰਜੀਤ ਕੌਰ ਦੇ ਨਾਲ ਫਤਿਹਗੜ੍ਹ ਚੂੜੀਆਂ ਤੋਂ ਆਪਣੇ ਪਿੰਡ ਆਜ਼ਮਪੁਰਾ ਸਕੂਟਰੀ ਉੱਪਰ ਜਾ ਰਹੀਆਂ ਸਨ ਅਤੇ ਉਸ ਦੀ ਬੇਟੀ ਸਕੂਟਰੀ ਚਲਾ ਰਹੀ ਸੀ ਕਿ ਜਦ ਕਿ ਮ੍ਰਿਤਕ ਗੁਰਮੀਤ ਕੌਰ ਉਸ ਦੇ ਪਿੱਛੇ ਬੈਠੀ ਸੀ। ਜਦ ਫਤਿਹਗੜ੍ਹ ਚੂੜੀਆਂ ਤੋਂ ਬਾਹਰ ਟੱਪਰੀਆਂ ਮੋੜ ਉੱਪਰ ਪਹੁੰਚੀਆਂ ਤਾਂ ਅੱਗੋਂ ਤੇਜ਼ ਰਫ਼ਤਾਰ ਕਾਰ ਆਉਂਦੀ ਉਹਨਾਂ ਨੂੰ ਦਿਖਾਈ ਦਿੱਤੀ ਅਤੇ ਸਕੂਟਰੀ ਤੇ ਪਿੱਛੇ ਬੈਠੀ ਮਾਂ ਸਕੂਟਰੀ ਤੋਂ ਹੇਠਾਂ ਡਿੱਗ ਪੈਂਦੀ ਹੈ ਅਤੇ ਅੱਗੋਂ ਆ ਰਹੀ ਅਣਪਛਾਤੀ ਤੇਜ਼ ਰਫ਼ਤਾਰ ਕਾਰ ਹੇਠਾਂ ਡਿੱਗੀ ਗੁਰਮੀਤ ਕੌਰ ਨੂੰ ਦਰਾੜ ਦਿੰਦੀ ਹੈ ਅਤੇ ਉਹ ਕਾਰ ਉੱਥੋਂ ਫਰਾਰ ਹੋ ਜਾਂਦੀ ਹੈ। ਗੁਰਮੀਤ ਕੌਰ ਨੂੰ ਬਟਾਲਾ ਰੋਡ ਮਹਾਜਨ ਹਸਪਤਾਲ ਲਿਆਂਦਾ ਜਾਂਦਾ ਹੈ, ਜਿੱਥੇ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਜਦ ਕਿ ਬੇਟੀ ਇੰਦਰਜੀਤ ਕੌਰ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ। ਬੇਟੀ ਇੰਦਰਜੀਤ ਕੌਰ ਦੇ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕ ਗੁਰਮੀਤ ਕੌਰ ਦੀ ਮੌਤ ਤੋਂ ਦੋ ਢਾਈ ਘੰਟੇ ਬਾਅਦ ਜਦ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕੀਤੀ ਗਈ ਤਾਂ ਪਰਿਵਾਰਕ ਮੈਂਬਰ ਅਤੇ ਰਿਸ਼ਤੇਦਾਰ ਗੁੱਸੇ ਵਿੱਚ ਆ ਗਏ ਅਤੇ ਉਹਨਾਂ ਗੁੱਸੇ ਵਿੱਚ ਆਣ ਕੇ ਲਾਸ਼ ਨੂੰ ਬਰਸਾਤ ਵਿੱਚ ਹੀ ਸੜਕ ਉੱਪਰ ਰੱਖ ਦਿੱਤਾ ਅਤੇ ਚੱਕਾ ਜਾਮ ਕਰ ਦਿੱਤਾ ਅਤੇ ਵੇਖਦੇ ਹੀ ਵੇਖਦੇ ਬਟਾਲਾ ਰੋਡ ਮਹਾਜਨ ਹਸਪਤਾਲ ਦੇ ਸਾਹਮਣੇ ਦੋਵੇਂ ਪਾਸੇ ਵਾਹਨਾਂ ਦੀਆਂ ਲੰਮੀਆਂ ਲੰਮੀਆਂ ਕਤਾਰਾਂ ਲੱਗੀਆਂ। ਇਸ ਮੌਕੇ ਪਰਿਵਾਰਕ ਮੈਂਬਰਾਂ ਅਤੇ ਰਿਸ਼ਤੇਦਾਰਾਂ ਨੇ ਗੁੱਸੇ ਵਿੱਚ ਆ ਕੇ ਪੁਲਿਸ ਅਤੇ ਪ੍ਰਸ਼ਾਸਨ ਵਿਰੁੱਧ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ। ਇਸ ਮੌਕੇ ਪੁਲਿਸ ਅਤੇ ਪਰਿਵਾਰਕ ਮੈਂਬਰਾਂ ਵਿਚਕਾਰ ਤਿੱਖੀ ਝੜਪ ਵੀ ਹੋਈ। ਇਸ ਮੌਕੇ ਪਰਿਵਾਰਕ ਮੈਂਬਰਾਂ ਨੇ ਕਥਿਤ ਤੌਰ ਤੇ ਪੁਲਿਸ ਉੱਪਰ ਦੋਸ਼ ਲਗਾਉਂਦੇ ਹੋਏ ਕਿਹਾ ਕਿ ਦੋ ਢਾਈ ਘੰਟੇ ਬੀਤ ਜਾਣ ਦੇ ਬਾਵਜੂਦ ਵੀ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ ਅਤੇ ਉਹਨਾਂ ਦੀ ਮ੍ਰਿਤਕ ਦੀ ਲਾਸ਼ ਮੀਂਹ ਵਿੱਚ ਭਿੱਜ ਰਹੀ ਹੈ ਅਤੇ ਪੁਲਿਸ ਵੱਲੋਂ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ, ਜਿਸ ਕਾਰਨ ਉਹਨਾਂ ਨੇ ਲਾਸ਼ ਨੂੰ ਸੜਕ ਤੇ ਰੱਖ ਕੇ ਚੱਕਾ ਜਾਮ ਕੀਤਾ ਹੈ। ਉਹਨਾਂ ਨੇ ਮੰਗ ਕੀਤੀ ਕਿ ਪੁਲਿਸ ਤੁਰੰਤ ਕਾਰਵਾਈ ਕਰੇ ਅਤੇ ਮੁਲਜ਼ਮਾਂ ਦੀ ਭਾਲ ਕਰ ਉਹਨਾਂ ਨੂੰ ਤੁਰੰਤ ਗ੍ਰਿਫਤਾਰ ਕੀਤਾ ਜਾਏ। ਲੰਮੇ ਜਦੋਜਹਿਦ ਤੋਂ ਬਾਅਦ ਪੁਲਿਸ ਵੱਲੋਂ ਕਾਰਵਾਈ ਸ਼ੁਰੂ ਕੀਤੀ ਗਈ ਅਤੇ ਪਰਿਵਾਰਕ ਮੈਂਬਰਾਂ ਨੇ ਲਾਸ਼ ਨੂੰ ਚੁੱਕ ਕੇ ਹਸਪਤਾਲ ਲਿਆਂਦਾ ਤਾਂ ਬਾਅਦ ਵਿੱਚ ਆਵਾਜਾਈ ਸ਼ੁਰੂ ਹੋਈ ਅਤੇ ਪੁਲਿਸ ਵੱਲੋਂ ਕਾਰਵਾਈ ਕਰਕੇ ਲਾਸ਼ ਨੂੰ ਪੋਸਟਮਾਰਟਮ ਲਈ ਬਟਾਲੇ ਭੇਜ ਦਿੱਤਾ ਹੈ।
ਫਤਿਹਗੜ ਚੂੜੀਆਂ ਬਟਾਲਾ ਰੋਡ ਚਿਤੌੜਗੜ੍ਹ ਰੋਡ ਤੇ ਨਜ਼ਦੀਕ ਇੱਕ ਸੜਕ ਹਾਦਸਾ ਹੋਇਆ, ਜਿਸ ਵਿੱਚ ਮਾਂ ਬੇਟੀ ਜੋ ਕਿ ਫਤਿਹਗੜ੍ਹ ਚੂੜੀਆਂ ਵਾਲੇ ਪਾਸੇ ਤੋਂ ਕਾਲਾ ਅਫਗਾਨਾ ਆਜਮਪੁਰੇ ਜਾ ਰਹੀਆਂ ਸਨ ਤੇ ਅਚਾਨਕ ਸਕੂਟੀ ਦਾ ਬੈਲੈਂਸ ਵਿਗੜਨ ਕਾਰਨ ਸਕੂਟੀ ਤੋਂ ਹੇਠਾਂ ਪਿੱਛੇ ਬੈਠੀ ਉਸ ਦੀ ਮਾਤਾ ਜਿਹੜੀ ਹੇਠਾਂ ਡਿੱਗਦੇ ਨੇ ਅਤੇ ਅੱਗੋਂ ਤੇਜ਼ ਰਫ਼ਤਾਰ ਆ ਰਹੀ ਕਾਰ, ਜੋ ਕਿ ਜੋ ਮਹਿਲਾ ਡਿੱਗਦੇ ਨੇ ਪਿੱਛੇ, ਉਸ ਨੂੰ ਦਰਾੜ ਕੇ ਕਾਰ ਵਾਲਿਆ ਫਰਾਰ ਹੋ ਜਾਂਦੇ ਨੇ ਤੇ ਮਾਤਾ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਗੁਰਮੀਤ ਕੌਰ ਮਾਤਾ ਹੈ, ਪਿੰਡ ਕਾਲੇ ਅਫਗਾਨੇ ਦੇ ਨਜ਼ਦੀਕ ਆਜਮਪੁਰੇ ਦੀ ਰਹਿਣ ਵਾਲੀ ਹੈ ਤੇ ਬੇਟੀ ਜਦ ਕਿ ਜਿਸ ਨੂੰ ਸੱਟਾਂ ਲੱਗੀਆਂ ਨੇ, ਉਸ ਨੂੰ ਮਹਾਜਨਾ ਹਸਪਤਾਲ ਲਿਆਂਦਾ ਗਿਆ। ਪੁਲਿਸ ਮੌਕੇ ਤੇ ਪਹੁੰਚੀ ਹੈ। ਗੱਲਬਾਤ ਕਰਦੇ ਪੀੜਤ ਪਰਿਵਾਰ ਨਾਲ।
ਵਾਈਫ ਆ ਤੇ ਮੇਰੇ ਮਾਤਾ ਜੀ ਆ, ਇਹ ਉਹਨਾਂ ਦੀ ਕੱਲੀ ਕੱਲੀ ਬੇਟੀ ਆ। ਨਾ ਉਹਨਾਂ ਦਾ ਮਾਂ ਪਿਓ, ਨਾ ਕੋਈ ਭੈਣ ਭਰਾ ਵੀ ਹੈਂਡੀਕੈਪ ਆ, ਕੋਈ ਪਰਿਵਾਰ ਨਹੀਂ ਹੈਗਾ। ਤੇ ਇਹ ਜਾਂਦੇ ਸੀ ਤੋਂ ਸਮਾਨ ਲੈਣ ਘਰੇਲੂ, ਸੱਸ ਮੇਰੇ ਲੱਗਦੇ ਸੀ, ਤੇ ਉਹ ਸਮਾਨ ਲੈਣ ਜਾਂਦੇ ਸੀ ਤੇ ਮੀਂਹ ਪੈਣ ਡਿਆ ਸੀ। ਇਹਨਾਂ ਦਾ ਮੈਨੂੰ ਫੋਨ ਆਇਆ ਤੇ ਕਹਿੰਦੇ ਸੀ ਇਹ ਫਤਿਹਗੜ ਚੂੜੀਆਂ ਤੋਂ ਕਾਲੇ।
ਕਿੱਧਰੋਂ ਕਿੱਧਰੋਂ ਗਏ?
ਫਤਿਹਗੜ੍ਹੋਂ ਕਾਲੇ ਨੂੰ ਜਾਣਦੇ ਸੀ ਤੇ ਗੱ- ਗਾੜੀ ਮੋਟਰਸਾਈਕਲਾਂ ਦੇ ਨਾਲ ਹੀ ਅਸੀਂ ਜਾਣਦੇ ਹਾਂ ਤੇ ਗਾੜੀ ਗਾੜੀ ਉਹ ਗੱਡੀ ਬੜੀ ਤੇਜ਼ ਆਈ ਤੇ ਕੀ ਨਾ ਆ ਮੈਂ ਥੋੜੀ ਜਿਹੀ ਬ੍ਰੇਕ ਮਾਰੀ ਆ, ਪਰ ਕੀ ਨਾ ਆ ਉਹਨੇ ਗੱਡੀ ਵਾਲੇ ਨੇ ਇੱਕਦਮ ਐ ਨੂੰ ਮੋੜੀ ਤੇ ਮੇਰੀ ਗੱਡੀ ਸਕੂਟਰੀ ਡੋਲ ਕੇ ਡਿੱਗੀ ਆ ਤੇ ਉਹ ਮੰਮੀ ਮੇਰੀ ਡਿੱਗੀ ਆ। ਉਹਨੇ ਸਪੀਡ 'ਚ ਆ ਕੇ ਮੰਮੀ ਦੇ ਉੱਤੇ ਧੋਣ ਤੇ ਚਾੜਤੀ, ਮੌਕੇ ਤੇ ਮੌਤ ਹੋ ਗਈ।
ਥੱਲੇ ਦੇ
ਥੱਲੇ ਹੀ ਦੇਤੀ। ਇਹ ਵੀ ਨਹੀਂ ਕਿ ਕਿਤੇ ਮੈਂ ਮੋਟਰਸਾਈਕਲ ਗੱਡੀ ਖਿਲਾਰ ਕੇ ਮੈਂ ਵੇਖ ਲਾਂ, ਨਹੀਂ ਵੇਖਿਆ।
ਭਜਾ ਕੇ ਲੈ ਗਏ।
ਭਜਾ ਕੇ ਲੈ ਗਏ।
ਸਾਈਡ ਮਾਰੀ।
ਕਾਰ ਸੀ।
ਚਿੱਟੇ ਰੰਗ ਦੀ।
ਚਿੱਟੇ ਰੰਗ ਦੀ।
ਚਾਰ ਸੌ ਚਾਲੀ ਨੰਬਰ ਸੀ ਉਹਦਾ। ਹਾਂਜੀ, ਉਹਨਾਂ ਦੇ ਆ ਮੂੰਹ ਤੇ ਗੁੱਜੀ ਆ।
ਸਾਰੇ ਸਾਰੇ ਲੱਗੇ।
ਬਹੁਤ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਅਰੇ ਇਹਨਾਂ ਨੇ ਮੈਨੂੰ ਫੋਨ ਕੀਤਾ, ਮੈਂ ਦੁਕਾਨ ਤੇ, ਮੇਰੀ ਕਾਲੇ ਬਗਾਨੇ ਦੁਕਾਨ ਹੈ, ਇਹਨਾਂ ਨੇ ਮੈਨੂੰ ਫੋਨ ਕੀਤਾ ਸਾਡਾ ਐਕਸੀਡੈਂਟ ਹੋ ਗਿਆ ਹੈ ਤੇ ਉਹ ਗੱਡੀ ਵਾਲਾ ਸਾਈਡ ਮਾਰ ਗਿਆ ਵਾ ਤੇ ਮੰਮੀ ਮੌਕੇ ਤੇ ਹੀ ਉਹਨਾਂ ਦੇ ਸਿਰ ਦੇ ਉੱਤੋਂ ਦੀ ਲੰਘਾਤੀ ਹੈ। ਉਹਨਾਂ ਮੌਕਾ ਹੀ ਨਹੀਂ ਦਿੱਤਾ ਜੀ ਉਹ।
ਪੁਲਿਸ ਵਾਲੇ ਆਏ?
ਨਹੀਂ ਆਏ, ਆਏ ਤੇ ਉਹ ਉਸ ਤਰ੍ਹਾਂ ਹੀ ਚਲ ਗਏ।
ਪੁਲਿਸ ਵਾਲੇ ਆਏ ਆਏ ਹੀ ਤੇ ਹੁਣ ਮੌਕਾ ਵੇਖਣ ਗਏ ਆ ਤੇ ਕੋਈ ਹਲੇ ਕਾਰਵਾਈ ਹਲੇ ਨਹੀਂ।
ਪੁਲਿਸ ਵਾਲੇ ਵੀ ਉਹੀ ਆ ਜਿਹੜੇ ਆਪਣੇ ਉਹਨਾਂ ਦੂਜੀ ਪੁਲਿਸ ਕੋਈ ਨਹੀਂ ਆਈ।
ਕੋਈ ਨਹੀਂ ਆਈ ਪੁਲਿਸ।
ਕੋਈ ਨਹੀਂ ਆਇਆ ਜੀ। ਆ ਗੱਡੀ ਵਾਲੇ ਆਏ, ਕਹਿੰਦੇ ਕੋਈ ਕਾਰਵਾਈ ਨਹੀਂ, ਡੇਢ ਘੰਟਾ ਆ।
ਪੁਲਿਸ ਕਾਰਵਾਈ ਨਹੀਂ ਜੇ ਕੋਈ ਕੋਈ ਡੇਢ ਘੰਟਾ ਹੋ ਗਿਆ ਜਾਂ ਡੇਢ ਘੰਟਾ ਹੋ ਗਿਆ ਜੀ, ਘੰਟਾ ਡੇਢ ਘੰਟਾ ਹੋ ਗਿਆ ਜੀ ਏਦਾਂ ਹੀ ਅਸੀਂ ਸੜਕ ਦੇ ਉੱਤੇ ਰੋਡ ਤੇ ਡੇ ਜੇ ਫਿਰਨ।
ਡੇਢ ਘੰਟਾ ਹੋ ਗਿਆ।
ਔਰ ਇਹ ਸਾਨੂੰ ਇਨਸਾਫ ਦਵਾ ਦਿਓ। ਜਿਹੜਾ ਭੱਜ ਗਿਆ, ਉਹਨੇ ਕੋਈ ਪਾਣੀ ਦਾ ਘੁੱਟ ਨੀ ਪੁੱਛਿਆ ਨਾ ਉਠਾਇਆ ਹੀ ਆ, ਉੱਤੇ ਗੱਡੀ ਟਾਇਰ ਲਗਾ ਕੇ ਮੌਕੇ ਤੇ ਹੀ ਲਗਤਾ ਗੱਡੀ ਤੇਜ਼ ਸੀ। ਤੇ ਸਾਨੂੰ ਇਨਸਾਫ ਚਾਹੀਦਾ, ਗ੍ਰਿਫਤਾਰ ਉਹ ਪੁਲਿਸ ਕਰੇ, ਉਹਨੂੰ ਸਜ਼ਾ ਦੇਵੇ, ਸਖਤ ਕਾਰਵਾਈ ਕਰੇ, ਸਾਨੂੰ ਇਨਸਾਫ ਮਿਲੇ।
ਸਖਤ ਕਾਰਵਾਈ, ਸਖਤ ਸਖਤ ਕਾਰਵਾਈ। ਆ ਘੰਟਾ ਭਾਜੀ ਹੋ ਗਿਆ ਜੇ, ਮੇਰੇ ਪਿੰਡ ਫੋਨ ਗਿਆ ਸੀ ਵੀ ਏਦਾਂ ਤੇਰੇ ਗੁਆਂਢੀ ਜਿਹੜੇ ਨੇ ਵੀ ਐਕਸੀਡੈਂਟ ਹੋ ਗਏ ਤੇ ਏਦਾਂ ਡੈਥ ਹੋ ਗਈ ਆ। ਡੇਢ ਘੰਟਾ ਹੋ ਗਿਆ, ਪੁਲਿਸ ਕਾਰਵਾਈ ਨੂੰ ਗਏ ਆ ਕਰਨ, ਕਿਸੇ ਨੇ ਕੋਈ ਪੁਲਿਸ ਕਾਰਵਾਈ ਨਹੀਂ, ਕੋਈ ਅਜੇ ਤੱਕ ਐਂਬੂਲੈਂਸ ਨਹੀਂ, ਕੋਈ ਸੁਣਾਈ ਨਹੀਂ ਹੈਗੇ। ਮਹਾਜਨ ਹਸਪੀਟਲ ਦੇ ਵਿੱਚ ਗਏ ਆ ਲਾਉਣ। ਆਹ ਗੱਲਬਾਤ ਆ ਵਾ, ਕੁੜੀ ਨਾਲ ਹੀ ਨੂੰ ਮੌਕੇ ਦਾ ਸਾਰਾ ਪਤਾ ਹੈਗਾ ਜੀ। ਤੇ ਇਹਦਾ ਤੇ ਵਿਚਾਰੇ ਦਾ ਘਰ ਦਾ ਜਿਹੜਾ ਨਾ ਬਿਲਕੁਲ ਦੀਵਾ ਬੁਝਣ ਵਾਲੀ ਗੱਲ ਹੋ ਗਈ ਜੇ। ਇੱਕ ਲੱਤਾਂ ਤੋਂ ਆਰੀ ਜੇ ਇਹਦਾ ਭਰਾ, ਉਹ ਘਰ ਬੈਠਾ ਜੇ, ਤੇ ਇਹ ਇਹ ਵਿਚਾਰੀ ਇਹਨੇ ਧੀ ਜਵਾਈ ਆ, ਧੀ ਤੇ ਆ ਜਵਾਈ ਨੂੰ ਪੁੱਤ ਬਣਾਇਆ ਇਹਨੂੰ, ਤੇ ਇਹਨਾਂ ਦੇ ਸਿਰ ਤੇ ਘਰ ਸੀ। ਦੀਵਾ ਬੁਝ ਗਿਆ ਜੀ ਇਹ ਘਰ ਦਾ। ਤੇ ਗੱਡੀ ਨੰਬਰ ਆ ਵੀਰ ਨੂੰ ਇਹ ਹੁਣੇ ਲਿਖਾ ਕੇ ਗਿਆ ਜੀ। ਚਾਰ ਸੌ ਚਾਲੀ ਆ ਆਪ ਆਪ ਦੱਸੋ ਗੱਡੀ ਨੰਬਰ ਭਾਜੀ।
ਗੱਡੀ ਹੈ, ਗੱਡੀ ਨੰਬਰ ਐਚ ਆਰ ਹੰਡਰਡ ਚਾਲੀ ਵੀਹ।
ਕਿਹੜੀ ਗੱਡੀ ਆ?
ਗੱਡੀ ਦਾ ਨਹੀਂ ਇਸ ਗੱਲ ਦਾ ਪਤਾ, ਨੰਬਰ ਆ ਗਿਆ ਗੱਡੀ ਵੀ ਆਪਣੀ ਆ ਜਾਣਾ, ਹਰਿਆਣਾ ਨੰਬਰ ਗੱਡੀ ਜੀ।
ਨੰਬਰ ਆ ਗਿਆ ਗੱਡੀ
ਫਿਰ ਬੋਲ।
ਐਚ ਆਰ ਹੰਡਰਡ ਚਾਲੀ ਵੀਹ।
ਇਹ ਜੀ ਇੱਥੇ ਆਪਾਂ ਫਤਿਹਗੜ ਚੂੜੀਆਂ ਮਹਾਜਨਾ ਹਸਪੀਟਲ ਦੇ ਲਾਗੇ ਖਲੋਤੇ ਆ। ਆਜਮਪੁਰ ਤੋਂ ਜੇ ਸਾਡੇ ਭਰਾ ਵਾ ਨਾਲ, ਇਹ ਇਹਨਾਂ ਦੀ ਵਾਈਫ, ਉਹਨਾਂ ਦੀ ਜਿਹੜੀ ਨੂੰਹ ਹੀ ਨਾਲ ਉਹ ਜਾ ਰਹੇ ਆ। ਵੇਖੋ ਖਲੋਤੀ ਲਾਗੇ, ਤੇ ਇਹਦੇ ਕੋਲ ਹੀ ਇੱਥੇ ਆ ਬੱਸ ਮੰਡੀ ਦੇ ਕੋਲ ਹੀ ਕੋਈ ਅਣਜਾਣ ਗੱਡੀ ਆ ਜਿਹੜਾ ਕਿ ਇਹਨਾਂ ਨੂੰ ਫੇਟ ਮਾਰ ਕੇ ਸੁੱਟ ਗਿਆ ਤੇ ਇਹਨਾਂ ਦੀ ਮਦਰ ਦੀ ਜਿਹੜੀ ਮੌਕੇ ਤੇ ਮੌਤ ਹੋ ਗਈ ਆ ਜੀ।
ਗੱਡੀ ਲੰਘ ਉੱਤੋਂ ਦੀ।
ਮੌਕੇ ਤੇ ਮੌਤ ਹੋ ਗਈ ਆ। ਤੇ ਇਹ ਦੱਸ ਰਿਹਾ ਵੀ ਲਾਗੇ ਦੇ ਪ੍ਰਸ਼ਾਸਨ ਵੀ ਆਇਆ, ਪਰ ਉਹ ਇੱਕ ਵਾਰੀ ਇੱਥੋਂ ਚਲਾ ਗਿਆ ਵਾ। ਹੁਣ ਉਹਨਾਂ ਨੇ ਆਪਣਾ ਰੋਡ ਜਿਹੜਾ ਬੰਦ ਕਰਤਾ, ਡੈੱਡ ਬੋਡੀ ਇੱਥੇ ਰੱਖੀ ਆ। ਇਹ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ, ਇਹਨਾਂ ਨੂੰ ਭਰੋਸਾ ਦਿਵਾਵੇ ਤਾਂ ਜੋ ਇਹ ਰੋਡ ਜਿਹੜਾ ਜੀ ਟਾਈਮ ਨਾਲ ਖੁੱਲ ਸਕੇ।
ਭਾਈ ਦੋ ਤਿੰਨ ਘੰਟੇ ਹੋ ਗਏ ਸਾਨੂੰ ਬੈਠਿਆਂ ਨੂੰ ਇੱਥੇ। ਮੈਂ ਅੰਮ੍ਰਿਤਸਰ ਚੱਲ ਕੇ ਵੀ ਆ ਗਿਆ, ਉਹ ਕੋਈ ਸੁਣਵਾਈ ਨਹੀਂ ਹੋਣ ਡਈ। ਪੁਲਿਸ ਵਾਲੇ ਇੱਥੇ ਆਏ ਨੇ, ਚਲੇ ਗਏ ਨੇ। ਉਹ ਕਦੀ ਕਹਿੰਦੇ ਨੇ ਘਣੀਆਂ ਨਾਲ ਪੈਂਦਾ ਤੇ ਕਦੀ ਕਹਿੰਦੇ ਫਤਿਹਗੜ੍ਹ ਨਹੀਂ ਪੈਂਦਾ ਵਾ। ਸਾਨੂੰ ਕੋਈ ਸਮਝ ਨਹੀਂ ਲੱਗਦੀ ਕੀ ਕਰਦੇ ਆ। ਮੇਰੀ ਘਰੋਂ ਨਹੀਂ ਆ ਇਹ, ਉਹਦਾ ਘਰ ਵਾਲਾ, ਉਹਨਾਂ ਦਾ ਹੈ ਕੋਈ ਨਹੀਂਗਾ। ਇਹ ਤਾਂ ਆਜਮਪੁਰੇ ਰਹਿੰਦੇ ਨੇ।
ਗੱਡੀ ਥੋੜੀ ਹੋਰ ਬੈਕ ਕਰ
ਇਹਦਾ ਭਰਾ ਵਾ, ਉਹ ਵੀ ਲੱਤੋਂ ਉਦਾਂ ਹੀ ਆ।
ਤੇ ਹੁਣ ਚੱਕਾ ਕਿਉਂ ਜਾਮ ਕੀਤਾ? ਚੱਕਾ ਇਸ ਕਰਕੇ ਜਾਮ ਕੀਤਾ, ਅਜੇ ਤੱਕ ਕਿਸੇ ਦੀ ਕੋਈ ਸੁਣਾਈ ਨਹੀਂ ਹੋਈ, ਘੰਟਾ ਡੇਢ ਘੰਟਾ ਹੋ ਗਿਆ। ਪੁਲਿਸ ਆਈ ਹੈ, ਪੁਲਿਸ ਵੀ ਚੁੱਪ ਕਰਕੇ ਮੁੜਦੀ ਜਾਣ ਡਈ ਆ। ਚੱਕਾ ਇਸ ਕਰਕੇ ਜਾਮ ਕੀਤਾ ਗਿਆ, ਕੋਈ ਨਾ ਕੋਈ ਕਾਰਵਾਈ ਤੇ ਸੁਣਾਈ ਹੋਣੀ ਚਾਹੀਦੀ ਹੈ ਨਾ।
होना ही चाहिए।
ਸਾਨੂੰ ਇੱਕ ਐਕਸੀਡੈਂਟ ਦਾ ਪਤਾ ਲੱਗਾ ਸੀ, ਬਟਾਲਾ ਰੋਡ ਤੇ ਐਕਸੀਡੈਂਟ ਹੋਇਆ। ਉੱਥੇ ਮੌਕੇ ਤੇ ਪਹੁੰਚੇ ਆ ਤੇ ਮੌਕੇ ਤੇ ਆ ਕੇ ਵੇਖਿਆ ਤੇ ਜਨਾਨੀ ਡੈਥ ਹੋ ਗਈ ਆ। ਬਾਕੀ ਗਾਂਹ ਜੋ ਅਫਸਰ ਕਹਿਣਗੇ, ਉਹ ਕਾਰਵਾਈ ਕੀਤੀ ਜਾਊਗੀ।